ਪੰਜਾਬ ਦਾ ਕਿਸਾਨੀ 'ਚ ਰਲ ਮਿਲ ਕੇ ਅਸੀਂ ਯੋਗਦਾਨ ਪਾਉਂਦੇ ਆ। ਪਰ ਜਿਹੜੀ ਗੱਲ ਆਪਾਂ ਕਹਿ ਰਹੇ ਹਾਂ, ਤੁਸੀਂ ਗੱਲ ਕੀਤੀ ਕਿ ਦੇਖੋ ਇਸ ਵੇਲੇ ਜਿੰਨੇ ਸੋ ਕਾਲਡ, ਜਿੰਨੇ ਅਖੌਤੀ, ਜਿਹੜੇ ਇਸ ਵੇਲੇ 9 ਤਰੀਕ ਦੀ ਘਟਨਾ ਹੋਈ ਹੈ, ਕਿਸੇ ਤੋਂ ਇੱਕ ਬਿਆਨ ਤੱਕ ਨਹੀਂ ਸਰਿਆ। ਉਸ ਬੱਚੇ ਨਾਲ ਇੰਨੀ ਦਰਿੰਦਗੀ ਹੋਈ ਆ। ਪਰ ਤੁਸੀਂ ਦੇਖੋ ਵੀ ਜਦੋਂ ਇਹ ਕਿਸੇ ਦੇ, ਦੇਖੋ ਜਿਹੜਾ ਬੰਦਾ ਕੋਈ ਨਾਅਰਾ ਮਾਰਦਾ ਕਿ ਪ੍ਰਵਾਸੀ ਭਜਾਓ ਪੰਜਾਬ ਬਚਾਓ, ਜਿਹੜਾ ਨਾਅਰਾ ਮਾਰਦਾ ਇਹ ਉਹਦੇ ਪਿੱਛੇ ਉਹਦੀ ਭਾਵਨਾ ਨਫ਼ਰਤ ਦੀ ਨਹੀਂ ਆ, ਉਹਦੇ ਅੰਦਰ ਉਹ ਫਿਕਰ ਆ, ਉਹ ਚਿੰਤਾ ਵੀ ਯਾਰ ਮੇਰਾ ਸਾਰਾ ਕੁਝ ਹੀ ਲੁੱਟਿਆ ਪੁੱਟਿਆ ਜਾ ਰਿਹਾ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਕੀਤੀਆਂ, ਪੰਜਾਬੀਆਂ ਨੇ ਕੀਤੀਆਂ। ਅੱਜ ਪੰਜਾਬ ਕੋਲੇ ਇੰਨੀ ਜਗ੍ਹਾ ਹੈਗੀ ਵੀ ਉਹ ਇੰਨੀ ਆਬਾਦੀ ਦਾ ਬੋਝ ਚੱਕ ਲੂਗਾ? ਇਸ ਲਈ ਇਹਨੂੰ ਇੱਕ ਆਧਾਰ ਬਣਾ ਕੇ ਕਿ ਤੁਸੀਂ ਉਹਨੂੰ ਫਿਰਕਾ ਪ੍ਰਸਤੀ ਦਾ ਰੰਗ ਦੇ ਰਹੇ ਹੋ, ਇਹ ਕੋਈ ਫਿਰਕਾ ਪ੍ਰਸਤੀ ਨਹੀਂ ਹੈਗੀ, ਕੋਈ ਨਫ਼ਰਤ ਨਹੀਂ ਹੈਗੀ। ਹਰ ਕਮਿਊਨਿਟੀ, ਹਰ ਲੋਕ ਆਪਣੀ ਸੱਭਿਅਤਾ ਨੂੰ ਬਚਾਉਣ ਲਈ ਲੜਦੇ ਆ। ਸੋ ਅਸੀਂ ਵੀ ਲੜ ਰਹੇ ਹਾਂ। ਪਰ ਜਿਹੜੇ ਅੱਜ ਅਖੌਤੀ, ਮੈਂ ਸਾਰੇ ਨਹੀਂ ਕਹੂੰਗਾ, ਕੁਝ ਅਖੌਤੀ ਕਾਮਰੇਡ ਹੈਗੇ ਆ ਜਿਹੜੇ ਅੱਜ ਇਹਨੂੰ ਨਫ਼ਰਤ ਦਾ ਮੁੱਦਾ ਬਣਾ ਰਹੇ। ਮੇਰਾ ਉਹਨਾਂ ਨੂੰ ਇੱਕ ਸਵਾਲ ਆ ਵੀ ਉਹ ਬਸਤਰ ਦੇ ਵਿੱਚ ਜਾਂ ਦੂਜੇ ਹੋਰ ਕਈ ਥਾਵਾਂ ਦੇ ਉੱਤੇ ਉੱਥੋਂ ਦੇ ਜਿਹੜੇ ਮੂਲ ਨਿਵਾਸੀ ਲੋਕ ਨੇ, ਉਹ ਆਪਣੇ ਵਸੀਲਿਆਂ ਨੂੰ ਬਚਾਉਣ ਲਈ ਲੜ ਰਹੇ ਆ, ਆਪਣੇ ਜਲ ਜੰਗਲ ਜ਼ਮੀਨ ਲਈ ਲੜ ਰਹੇ ਆ, ਆਪਣੀ ਸੱਭਿਅਤਾ ਨੂੰ, ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਹੇ ਆ। ਤੁਸੀਂ ਉਹਨਾਂ ਦੇ ਨਾਲ ਹੋ। ਵੀ ਸਰਕਾਰ ਨੇ ਡੈਮੋਗ੍ਰਾਫੀ ਬਦਲਦੀ ਹੈ, ਇਹਨਾਂ ਦੇ ਜਲ ਜੰਗਲ ਸਰੋਤ ਖਤਮ ਕਰਦੀ ਹੈ, ਕੁਦਰਤੀ ਵਸੀਲੇ ਤਬਾਹ ਕਰਦੀ, ਲੁੱਟਦੀ ਹੈ। ਤੁਸੀਂ 370 ਕਸ਼ਮੀਰ ਤੋਂ ਤੋੜੀ ਜਾਂਦੀ ਹੈ ਤੇ ਉੱਥੇ ਡੈਮੋਗ੍ਰਾਫੀ ਬਦਲਣ ਦੀ ਗੱਲ ਹੁੰਦੀ ਹੈ, ਤੁਸੀਂ ਕਸ਼ਮੀਰੀਆਂ ਦੇ ਨਾਲ ਹੋ। ਜਦੋਂ ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲ ਰਹੀ ਹੈ, ਪੰਜਾਬ ਦੇ ਵਸੀਲੇ ਲੁੱਟੇ ਜਾ ਰਹੇ ਆ, ਉਦੋਂ ਤੁਸੀਂ ਕਹਿੰਦੇ ਹੋ, ਚਲੋ ਉਦੋਂ ਤੁਸੀਂ ਕਹਿੰਦੇ ਆ ਕਿ ਅਸੀਂ ਜਿਹੜੇ ਹੈਗੇ ਆ ਵੀ ਅਸੀਂ ਇਹ ਨਫ਼ਰਤ ਕਰਦੇ ਆ। ਪਰ ਇਹ ਕਿੱਥੋਂ ਗੱਲ ਕੱਢ ਕੇ ਲੈ ਕੇ ਆ ਰਹੇ? ਨਾਲ ਦੀ ਨਾਲ ਖੁੰਬਾਂ ਵਾਂਗੂ ਖੜੇ ਹੋ ਗਏ ਇਹ ਲਾਲ ਬੈਂਟਰੀਆਂ ਵੀ ਦੇਖੋ ਇਹਨਾਂ ਨੇ। ਮੈਨੂੰ ਐਂ ਦੱਸ ਦਿਓ ਬਾਈ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਕੀ ਸਟੈਂਡ ਆ? ਡੈਮਾਂ ਦੇ ਮੁੱਦੇ ਤੇ, ਸਾਡੇ ਦਰਿਆਵਾਂ ਦੇ ਪਾਣੀਆਂ ਦੇ ਉੱਤੇ, ਸਾਡੀ ਰਾਜਧਾਨੀ ਦੇ ਮੁੱਦੇ ਤੇ, ਪੰਜਾਬੀ ਬੋਲਦੇ ਇਲਾਕਿਆਂ ਤੇ, ਪੰਜਾਬੀ ਬੋਲੀ ਤੇ, ਇਹ ਤਾਂ ਲੋਕਾਂ ਨੂੰ ਕਦੀ ਰੋਜੀ ਰੋਟੀ ਤੇ ਉਲਝਾਈ ਖੜੇ ਆ।
ਰਾਜੇਵਾਲ ਸਾਹਿਬ ਤਾਂ ਕਹਿੰਦੇ ਪੰਜਾਬ ਬਰਬਾਦ ਹੋ ਜਾਊਗਾ।
ਰੋਟੀ ਤਾਂ ਜਿਹੜਾ ਬੰਦਾ, ਮੈਂ ਕਹਿੰਦਾ ਰੋਟੀ ਤਾਂ ਇੱਥੇ ਕੁੱਤੇ ਵੀ ਖਾ ਲੈਂਦੇ ਆ, ਉਹਨੂੰ ਵੀ ਨਹੀਂ ਕੋਈ ਭੁੱਖਾ ਮਰਨ ਦਿੰਦਾ।
ਰਾਜੇਵਾਲ ਸਾਹਿਬ ਦੇ ਬਿਆਨ ਕਿਵੇਂ ਦੇਖਦੇ ਹੋ, ਜਿਹੜਾ ਕਹਿੰਦਾ ਜੇ ਚਲੇ ਗਏ ਤਾਂ ਵੀ ਪੰਜਾਬ ਬਰਬਾਦ ਹੋ ਜਾਏਗਾ?
ਉਹ ਖੁਦ ਸਰਮਾਏਦਾਰ ਹੈ, ਉਹਦੇ ਆਪਣੇ ਸ਼ੈਲਰ ਹੈ, ਪੰਪ ਹੈ, ਉਹਦਾ ਆਪਦਾ ਬਹੁਤ ਕੁਛ ਹੈ।
ਸਧਾਣਾ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜਾ ਫਾਸਟ ਟਰੈਕ ਤੇ ਕਿਵੇਂ ਕੇਸ ਆਵੇਗਾ, ਕਿਉਂਕਿ ਹਜੇ ਤੱਕ ਜਿਹੜਾ ਪੁਲਿਸ ਵੱਲੋਂ ਚਲਾਨ ਨਹੀਂ ਪੇਸ਼ ਕੀਤਾ ਗਿਆ।
ਹੈ?
ਹਾਲੇ ਤੱਕ ਚਲਾਨ ਨਹੀਂ ਪੇਸ਼ ਹੋਇਆ।
ਬੱਚੇ ਦਾ ਆਇਆ, ਹਜੇ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ।
ਦੇਖੋ, ਚਲਾਨ ਦਾ ਸਮਾਂ ਹੁੰਦਾ, ਇਹ 90 ਦਿਨਾਂ ਦਾ ਪੀਰੀਅਡ ਹੁੰਦਾ। ਚਲੋ ਉਦੋਂ ਪਹਿਲਾਂ ਚਲਾਨ ਤਾਂ ਪੇਸ਼ ਹੋ ਜੂ। ਅਸੀਂ ਗੱਲ ਕਰ ਰਹੇ ਹਾਂ ਵੀ ਉਹ ਬੱਚਾ ਆਪਦੀ ਜਾਨ ਦੇ ਕੇ ਪੰਜਾਬੀਆਂ ਦੀਆਂ ਮਾੜੀਆਂ ਮੋਟੀਆਂ ਅੱਖਾਂ ਖੋਲ੍ਹ ਕੇ ਗਿਆ। ਅਸੀਂ ਕਹਿੰਦੇ ਹਾਂ ਕੋਈ ਜੀ ਸਦਕੇ ਆਵੇ, ਕੰਮ ਕਰੇ, ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ, ਕੋਈ ਵਿਰੋਧ ਨਹੀਂ, ਪਰ ਘੱਟੋ ਘੱਟ ਇੱਥੇ ਜਿਹੜੀ ਪੁਲਿਸ ਵੈਰੀਫਿਕੇਸ਼ਨ, ਇੱਥੇ ਜਿਹੜੀ ਵੋਟ ਬਣਨ ਦਾ ਸ਼ਰਤਾਂ, ਇੱਥੇ ਨੌਕਰੀ ਲੈਣ ਲਈ ਸ਼ਰਤਾਂ, ਡੋਮਿਸਾਈਲ ਬੋਨਾਫਾਈਡ, ਇੱਥੇ ਜ਼ਮੀਨ ਲੈਣ ਲਈ ਪੂਰਨ ਤੌਰ ਤੇ ਕਾਨੂੰਨ ਬਣ ਜੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ।
ਪ੍ਰਵਾਸੀ ਕਹਿ ਰਹੇ ਸੀ ਪੰਜਾਬ 'ਚ ਜੰਮੇ ਆ, ਪੰਜਾਬ 'ਚ ਹੀ ਮਰਾਂਗੇ, ਰਹਿਣਾ ਵੀ ਆ।
ਸਰ, ਗੱਲ ਇਹ ਕਹਿ ਰਹੇ ਸੀ ਵੀ ਆਪਾਂ ਕਹਿੰਦੇ ਫਾਸਟ ਟਰੈਕ ਤੇ ਆਪਾਂ 2-3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਇਨਸਾਫ ਦਵਾਉਣਾ ਹੈ। ਜੇ ਮਹੀਨਾ ਸਾਨੂੰ ਚਲਾਨ ਪੇਸ਼ ਤੇ ਲੱਗ ਗਿਆ ਤਾਂ ਫਿਰ ਕਿਸ ਢੰਗ ਦੇ ਨਾਲ ਹੋਏਗਾ?
ਉਹ ਤਾਂ ਦੇਖੋ ਮੇਰੀ ਗੱਲ ਸੁਣੋ, ਇਹਨੂੰ ਇਨਸਾਫ ਮਿਲ ਜਾਣਾ ਬੱਚੇ ਨੂੰ, ਉਹਨੂੰ ਉਮਰ ਕੈਦ ਹੋ ਜਾਣੀ ਹੈ, ਚਾਹੇ ਉਹਨੂੰ ਫਾਹੇ ਵੀ ਲਾ ਦਿਓ।
ਉਮਰ ਕੈਦ ਵੀ ਹੋ ਗਈ, ਜਦੋਂ ਪੈਰੋਲ ਆਊਗਾ, ਛੁੱਟੀ ਆਊਗਾ, ਮੁੜ ਕੇ ਭੱਜ ਗਿਆ ਇੱਥੇ ਆਊ। ਜੇ ਕਿਤੇ ਉਹ ਐਡੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਰੇਲ ਗੱਡੀ ਚੜ੍ਹ ਜਾਂਦਾ ਤੇ ਕਿੱਥੋਂ ਪੁਲਿਸ ਭਾਲਦੀ? ਇਹਨਾਂ ਕੋਲ ਕੀ ਆ ਇਹਨਾਂ ਬੰਦਿਆਂ ਦਾ? 7 ਸਾਲ ਉਹ ਬੰਦਾ ਰੇਪ ਕੇਸ, ਬਲਾਤਕਾਰ ਦੇ ਵਿੱਚ ਕੈਦ ਕੱਟ ਕੇ ਆਇਆ।
ਪਹਿਲਾਂ ਕੱਟ ਗਿਆ 7 ਸਾਲ ਦੇ।
ਐਡਾ ਕ੍ਰਿਮੀਨਲ ਬੰਦਾ ਇੱਥੇ ਰਹਿ ਰਿਹਾ, 5 ਸਾਲ ਦੇ ਬੱਚੇ ਨੂੰ ਖਾ ਗਿਆ ਤੇ ਪੁਲਿਸ ਨੂੰ ਪਤਾ ਨਹੀਂ। ਤੇ ਭਗਵੰਤ ਸਾਡਾ ਮੁੱਖ ਮੰਤਰੀ ਕਿਹੋ ਜਿਹੇ ਬਿਆਨ ਦਿੰਦਾ, ਇੱਥੇ ਸਾਡੇ ਡੀਸੀ ਕੀ ਬਿਆਨ ਦੇ ਰਹੇ, ਐਸਐਸਪੀ ਕੀ ਬਿਆਨ ਦੇ ਰਹੇ ਆ ਵੀ ਸੰਵਿਧਾਨ, ਅਸੀਂ ਕਹਿੰਦੇ ਹਾਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕਰ ਰਹੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ। ਜਿਹੜਾ ਆਹ ਸਾਡੀ ਲਹਿਰ ਹੈ ਹੁਸ਼ਿਆਰਪੁਰ ਤੋਂ ਸ਼ੁਰੂ ਹੋਈ ਆ, ਅਸੀਂ ਹਰ ਜ਼ਿਲ੍ਹੇ 'ਚ ਜਾਵਾਂਗੇ।
ਪਰ ਪ੍ਰਵਾਸੀ ਕਹਿੰਦੇ ਅਸੀਂ ਰਹਿਣਾ ਇੱਥੇ ਆ, ਇੱਥੇ ਜਾਣਾ ਨਹੀਂ, ਅਸੀਂ ਇੱਥੇ ਮਰਨਾ ਹੈ, ਇੱਥੇ ਰਹਿਣਾ ਹੈ।
ਅੱਜ ਮੇਰੀ ਗੱਲ ਸੁਣੋ, ਜਿਹੜਾ ਇੱਥੇ ਸ਼ਰਤਾਂ ਪੂਰੀਆਂ ਕਰਦਾ ਉਹਦੇ ਲਈ ਕੋਈ ਇੱਥੇ ਜਿਹੜੇ 40 ਸਾਲ ਤੋਂ ਆ ਕੇ ਇੱਥੋਂ ਦੀ ਬਣ ਗਏ, ਰਚ ਗਏ, ਮਿਚ ਗਏ। ਪਰ ਮਸਲਾ ਇਹ ਆ, ਅੱਜ ਦੁਨੀਆ ਦੇ ਵਿੱਚ ਥਾਂ ਥਾਂ ਤੇ ਮੁਜ਼ਾਹਰੇ ਹੋ ਰਹੇ ਆ। ਇੰਗਲੈਂਡ 'ਚ ਕਿੱਡਾ ਵੱਡਾ ਇਕੱਠ ਹੋਇਆ। ਅੱਜ ਇੰਗਲੈਂਡ ਜਿਹੜੇ ਨੇ ਦੁਨੀਆ ਤੇ ਰਾਜ ਕੀਤਾ ਨਾ, ਉਹ ਆਪਦੀ ਜੱਦੀ ਧਰਤੀ, ਆਪਦੇ ਪੁਰਖਿਆਂ ਦੀ ਧਰਤੀ ਨੂੰ ਬਚਾਉਣ ਲਈ ਲੜ ਰਿਹਾ। ਉੱਥੇ ਇੰਨਾ ਅਰਬ ਦੇ ਵਿੱਚੋਂ ਲੋਕ ਪਹੁੰਚ ਗਏ, ਅਰਬ ਕੰਟਰੀਆਂ ਦੇ ਵਿੱਚੋਂ, ਕਿ ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਗਏ। ਅੱਜ ਪੁਰਤਗਾਲ ਨੇ ਕਹਿਤਾ ਵੀ ਅਸੀਂ ਪ੍ਰਵਾਸੀ ਬਾਹਰ ਕੱਢਾਂਗੇ। ਅੱਜ ਅਮਰੀਕਾ ਦੇ ਵਿੱਚ 73 ਸਾਲ ਦੀ ਬੀਬੀ ਜਿਹੜੀ 32 ਸਾਲ ਤੋਂ ਰਹਿ ਰਹੀ ਸੀ, ਉਹ ਕਹਿੰਦੇ ਚੱਲ ਵਾਪਸ। ਅੱਜ ਆਸਟ੍ਰੇਲੀਆ ਦੇ ਵਿੱਚ ਇਕੱਠ ਹੋ ਰਿਹਾ ਇਮੀਗ੍ਰੈਂਟਾਂ ਦੇ ਖਿਲਾਫ ਵੀ ਅਸੀਂ ਬਾਹਰਲੇ ਬੰਦੇ ਰਹਿਣ ਨਹੀਂ ਦੇਣੇ। ਇਹ ਪੂਰੀ ਦੁਨੀਆ ਦਾ ਸੰਕਟ ਆ। ਹਰ ਬੰਦਾ, ਤੁਹਾਨੂੰ ਆਪਣੀ ਪਛਾਣ ਪਿਆਰੀ ਹੈ, ਮੈਨੂੰ ਆਪਣੀ ਪਛਾਣ, ਹਰ ਬੰਦੇ ਨੂੰ ਆਪਣੀ ਪਛਾਣ ਪਿਆਰੀ ਆ। ਔਰ ਜਿਹੜੇ ਪੰਜਾਬੀਆਂ ਨੇ ਪੰਜਾਬ ਖਾਤਰ ਖੂਨ ਡੋਲ੍ਹਿਆ, ਜਾਨਾਂ ਦਿੱਤੀਆਂ, ਅੱਜ ਪੰਜਾਬ ਦੀ ਧਰਤੀ ਦੇ ਹਾਲਾਤ ਕੀ ਬਣ ਰਹੇ ਨੇ? ਤੇ ਇਸ ਲਈ ਅਸੀਂ ਇਸ ਗੱਲ ਦੇ ਉੱਤੇ
ਹੁਣ ਦੀ ਜੰਗ ਜਿਹੜੀ ਹੈ ਭਈਆਂ ਨੂੰ ਬਾਹਰ ਕੱਢਣ ਦੀ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਜਾਂ ਤੇ ਕਾਨੂੰਨ ਬਣਾਉਣ ਦੀ ਹੈ?
ਅਸੀਂ ਕਹਿੰਦੇ ਹਾਂ ਕਾਨੂੰਨ ਦੀ ਜੰਗ ਆ ਸਰ, ਵੀ ਸਾਡਾ ਨਾਅਰਾ ਕਾਨੂੰਨ ਬਣਾਓ ਪੰਜਾਬ, ਪੰਜਾਬੀਅਤ ਬਚਾਓ।
ਠੀਕ।
ਜਿਹੜੇ ਕੋਈ ਨਾਅਰੇ ਇਸ ਤਰ੍ਹਾਂ ਦੇ ਲਾਉਂਦੇ ਨੇ ਨਾ, ਉਹ ਨਾਅਰੇ ਉਹਨਾਂ ਨੂੰ ਮੌਕਾ ਦਿੰਦੇ ਆ। ਮੈਂ ਇੱਕ ਲੋਕਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਜਿਹੜਾ ਸੰਘਰਸ਼ ਹਿੰਸਕ ਹੋ ਜਾਂਦਾ, ਉਹ ਸੰਘਰਸ਼ ਸਰਕਾਰਾਂ ਜਿੱਤ ਜਾਂਦੀਆਂ। ਇਹ ਚਾਹੁੰਦੇ ਨੇ ਵੀ ਤੁਸੀਂ ਕੋਈ ਇਹੋ ਜਿਹੀ ਕਾਰਵਾਈ ਕਰੋ ਤੇ ਅਸੀਂ ਤਿਆਰ ਹਾਂ। ਅਸੀਂ ਇਹਨਾਂ ਨੂੰ ਮੌਕਾ ਨਹੀਂ ਦੇਣਾ, ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਆਪਾਂ ਲੜਨਾ ਤੇ ਇਹਨੂੰ ਅਖੀਰ ਤੱਕ ਲੈ ਕੇ ਜਾਵਾਂਗੇ। ਇਹ ਮੋਰਚਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਫਤਿਹ ਕਰ ਦਾਂਗੇ ਜੇ ਤੁਸੀਂ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸਾਡਾ ਸਾਥ ਦੇਗੇ।
ਠੀਕ।